ਜੋ ਜਿੱਤ
ਦੇਖੋ, ਇਹ ਜਿਹੜੀਆਂ ਚੋਣਾਂ ਸੀਗੀਆਂ, ਜਿਹੜੀ ਅਹ, ਪਿੰਡਾਂ ਦੇ ਨਾਲ ਸੰਬੰਧਿਤ ਸੀਗੀਆਂ ਔਰ ਸਾਡੇ ਲੋਕਤੰਤਰ ਦੀ ਇਹ ਅਹ, ਮੁੱਢਲੀ ਪੌੜੀ ਹੈਗੀ ਆ ਅਹ, ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ, ਇਹਦੇ ਵਿੱਚ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੇ ਜਿਹੜੇ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਦੇ ਵਿੱਚ ਕੰਮ ਕੀਤੇ ਨੇ, ਉਹਦੇ ਤੇ ਮੈਂ ਸਮਝਦਾ ਵੀ ਮੋਹਰ ਲਾਈ ਆ। ਕਿਉਂਕਿ ਉਹਦਾ ਕਾਰਨ ਇਹ ਆ ਕਿ ਲੋਕ ਕੀ ਚਾਹੁੰਦੇ ਨੇ? ਲੋਕ ਵਿਕਾਸ ਚਾਹੁੰਦੇ ਨੇ, ਲੋਕ ਆਪਣੀ ਜ਼ਿੰਦਗੀ ਸੁਖਰਾਨੀ ਕਰਨਾ ਚਾਹੁੰਦੇ ਨੇ, ਲੋਕ ਸਹੂਲਤਾਂ ਚਾਹੁੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਪਿਛਲੇ ਪੌਣੇ ਚਾਰ ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਸਾਰੇ ਸੂਬੇ ਦੇ ਵਿੱਚ ਦਿੱਤੀਆਂ ਨੇ ਔਰ ਉਹਦੇ ਕਰਕੇ ਅੱਜ ਲੋਕਾਂ ਨੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਮਕਸਦ ਹੀ ਵਿਕਾਸ ਆ, ਆਮ ਆਦਮੀ ਪਾਰਟੀ ਦਾ ਮਕਸਦ ਹੀ ਲੋਕਾਂ ਦੀ ਸੇਵਾ ਵਾ। ਔਰ ਮੈਂ ਅੱਜ ਖਾਸ ਕਰਕੇ ਗੁਰਦਾਸਪੁਰ ਦੇ ਲੋਕਾਂ ਦਾ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੱਤਾ, ਜਿਹਦੇ ਨਾਲ ਸਾਡੀਆਂ ਤਿੰਨੇ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿੱਤ ਗਈਆਂ ਔਰ ਬਲਾਕ ਸੰਮਤੀ ਦੇ ਵਿੱਚ ਇੱਕੀ ਚੋਂ ਉੱਨੀ ਸੀਟਾਂ ਅ, ਜਿੱਤੀਆਂ। ਸੋ ਮੈਂ ਸਮਝਦਾ ਵੀ ਇਹਦੇ ਨਾਲ ਅ, ਇੱਕ ਤੇ ਹੌਸਲੇ ਬੁਲੰਦ ਹੁੰਦੇ ਨੇ, ਹੋਰ ਜ਼ਿਆਦਾ ਉਤਸ਼ਾਹ ਨਾਲ ਵਿਕਾਸ ਦੇ ਕੰਮ ਜਿਹੜੇ ਨੇ ਉਹ ਕਰਾਂਗੇ। ਔਰ ਦੂਸਰੀ ਮੇਰੀ ਬੇਨਤੀ ਇਹ ਆ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ, ਉਹਦੇ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਛੱਡਾਂਗੇ। ਸਾਰੇ ਵਲੰਟੀਅਰ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਆਫਿਸ ਬੇਅਰਰ ਸਾਹਿਬਾਨ ਦਾ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਇਹਨਾਂ ਚੋਣਾਂ ਵਿੱਚ ਕੰਮ ਕਰਕੇ ਆਮ ਆਦਮੀ ਪਾਰਟੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ। ਔਰ ਅਕਾਲ ਪੁਰਖ ਦਾ ਵੀ ਧੰਨਵਾਦ, ਜਿਹਦੀ ਮਿਹਰ ਤੇ ਕਿਰਪਾ ਸਦੈਵ ਸਾਡੇ ਤੇ ਬਣੀ ਰਹਿੰਦੀ ਹੈ।
ਸਰ, ਦੂਜੀ ਪਾਰਟੀ ਵੱਲੋਂ ਵੀ ਕਿਹਾ ਗਿਆ ਹੈ ਕਿ ਇਹ ਚੋਣਾਂ ਜਿਹੜੀਆਂ ਸਾਡੇ ਹੱਕ 'ਚ ਆਉਣਗੀਆਂ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਉਸ ਦਾ ਜਵਾਬ ਮਿਲ ਗਿਆ। ਕਿਸ ਤਰ੍ਹਾਂ ਦੇ ਦਿਓ?
ਗੱਲ ਇਹ ਆ ਵੀ ਦੇਖੋ, ਉਹਨਾਂ ਕੋਲ ਜਦੋਂ ਏਜੰਡਾ ਕੋਈ ਨਹੀਂ ਸੀਗਾ, ਇਸ ਕਰਕੇ ਉਹ ਐਲੀਗੇਸ਼ਨ ਗਲਤ ਲਾਉਂਦੇ ਸੀ। ਉਹਨਾਂ ਨੇ ਪਿੰਡ ਚਾਹੀਏ ਦੇ ਵਿੱਚ ਰੀਪੋਲ ਕਰਵਾਇਆ, ਰੀਪੋਲ ਤੋਂ ਬਾਅਦ ਵੀ ਪਚੱਤਰ ਪਰਸੈਂਟ ਵੋਟ ਆਮ ਆਦਮੀ ਨੂੰ ਪਾਰਟੀ ਨੂੰ ਪੈ ਗਈ। ਕਹਿਣ ਤੋਂ ਬਾਅਦ ਵੀ ਇਹ ਸਾਰੇ ਖੋਖਲੇ ਸੀਗੇ। ਇਹਨਾਂ ਵੇਲੇ ਤਾਂ ਸਾਰੀ ਪੇਪਰ ਇਹਨਾਂ ਨੇ ਬਗੈਰ ਏਦਾਂ ਹੀ ਕਰਾਏ ਸੀ। ਆਹ ਜਿਹੜਾ ਗੋਤ ਪੋਖਰ ਦਾ ਜੋੜ ਆ, ਜਿਹੜਾ ਅੱਜ ਬਤਾਲੀ ਸੌ ਵੋਟ ਤੇ ਹਾਰਿਆ ਉਹਨਾਂ ਦਾ, ਉਹ ਜਿਹੜਾ ਬੰਦਾ ਸੀਗਾ ਉਹ ਪਿਛਲੀ ਵਾਰੀ ਮੁਖਾਲਫਾਂ ਦੇ ਪੇਪਰ ਰਿਜੈਕਟ ਕਰਾ ਕੇ ਯੂਨੈਨਿਮਸਲੀ ਬਣਿਆ ਸੀਗਾ ਔਰ ਫਿਰ ਪੰਜ ਸਾਲ ਉਹਨੇ ਕੰਮ ਕੋਈ ਨਹੀਂ ਕੀਤਾ। ਅੱਜ ਉਹਨੂੰ ਲੋਕਾਂ ਨੇ ਉਹਦੀ ਜਗ੍ਹਾ ਦੱਸਤੀ। ਔਰ ਜਿਹੜੀ ਗੁਰਦਾਸਪੁਰ ਤੋਂ ਸਭ ਤੋਂ ਵੱਡੀ ਹਾਰ ਕਾਂਗਰਸ ਕੈਂਡੀਡੇਟ ਦੀ ਹੋਈ ਆ, ਉਹ ਗੋਦ ਪੋਖਰ 'ਚ ਹੋਈ ਆ, ਬਤਾਲੀ ਸੌ ਵੋਟਾਂ ਨਾਲ ਉਹਨੂੰ ਸ਼ਿਕਸਤ ਮਿਲੀ ਆ। ਤਾਂ ਇਹਨਾਂ ਦੇ ਯਾਰ ਆਪਣੇ ਕੰਮ ਬੋਲਦੇ ਨੇ, ਆਪਣਾ ਕਿਰਦਾਰ ਬੋਲਦਾ, ਇਹਨਾਂ ਨੂੰ ਪਤਾ ਹੀ ਕੋਈ ਨਹੀਂ। ਇਹਨਾਂ ਨੇ ਰਾਜਨੀਤੀ ਨੂੰ ਇੱਕ ਵਪਾਰ ਬਣਾਇਆ ਸੀਗਾ। ਅੱਜ ਰਾਜਨੀਤੀ ਲੋਕਾਂ ਦੀ ਸੇਵਾ ਦੀ ਰਾਜਨੀਤੀ ਆ, ਫਰਕ ਇੰਨਾ ਹੀ ਆ। ਅੱਜ ਲੋਕਾਂ ਨੇ ਰਾਜਨੀਤੀ ਦਾ ਜਿਹੜਾ ਵੀ ਨਵਾਂ ਰੂਪ ਦਿੱਤਾ, ਅੱਜ ਉਹਨੂੰ ਬਣਾਇਆ ਲੋਕਾਂ ਨੇ।
ਸੋ ਇਸ ਕਰਕੇ ਇਹਨਾਂ ਨੂੰ ਮੁਸ਼ਕਲ ਆ ਰਹੀ ਹੈ। ਇਸ ਕਰਕੇ ਇਹਦੀ ਸ਼ਬਦਾਵਲੀ ਇਹੋ ਜਿਹੀ ਵਰਤ ਦੇਣੀ, ਅਫਸਰਾਂ ਨੂੰ ਗਾਲਾਂ ਕੱਢ ਦੇਣੀਆਂ, ਆਪਣਾ ਕਿਰਦਾਰ ਭੁੱਲ ਜਾਣਾ, ਆਪਣਾ ਪਿਛੋਕੜ ਭੁੱਲ ਜਾਣਾ, ਯਾਰ ਕਿਹੜੀ ਗੱਲ ਆ? ਅੱਜ ਲੋਕਾਂ ਨੇ ਹੁੰਮ ਹੁਮਾ ਕੇ ਵੋਟਾਂ ਪਾਈਆਂ ਨੇ, ਮਜ਼ਬੂਤੀ ਨਾਲ ਪਾਈਆਂ ਨੇ ਔਰ ਇੰਨੀ ਮੈਂ ਸਮਝਦਾ ਵੀ ਇੰਨਾ ਵੱਡਾ ਸਮਰਥਨ ਜਿਹੜਾ ਅੱਜ ਆਮ ਆਦਮੀ ਪਾਰਟੀ ਨੂੰ ਮਿਲਿਆ।
ਤੇ ਦੋ ਹਜ਼ਾਰ ਸਤਾਈ ਦੀ ਚੋਣਾਂ?
ਮੈਂ ਪਹਿਲਾਂ ਵੀ ਕਿਹਾ ਵਾ ਵੀ ਮਾਲੀ ਦਾ ਕੰਮ ਆ ਪਾਣੀ ਦੇਣਾ, ਗੋਡੀ ਕਰਨੀ, ਫਲ ਲਾਉਣਾ ਕਾਰਪੋਰੇਟਰ ਦਾ ਕੰਮ ਆ। ਸੋ ਜੋ ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਜ। ਲੋਕਾਂ ਦੀ ਸੇਵਾ ਲਈ ਨਿਰੰਤਰ ਲੱਗੇ ਰਵਾਂਗੇ, ਸਮਰਪਿਤ ਰਵਾਂਗੇ। ਸਾਫ਼ ਸੁਥਰੀ ਰਾਜਨੀਤੀ ਸਾਡਾ ਏਜੰਡਾ, ਉਹਨੂੰ ਸਾਫ਼ ਸੁਥਰੀ ਰਾਜਨੀਤੀ ਨੂੰ ਇੱਥੇ ਵੀ ਲਾਗੂ ਰੱਖਾਂਗੇ।
ਇਲਾਕਾ ਨਿਵਾਸੀਆਂ ਦਾ ਸਰ ਬਹੁਤ ਵੱਡਾ ਸਮਰਥਨ ਸੰਦੇਸ਼।
ਗੁਰਦਾਸਪੁਰ ਇਲਾਕਾ ਦਾ ਕੋਟ ਕੋਟ ਧੰਨਵਾਦ। ਗੁਰਦਾਸਪੁਰ ਮੇਰਾ ਆਪਣਾ ਇੱਕ ਵਸੀਹ ਪਰਿਵਾਰ ਆ। ਇਹ ਮੇਰੇ ਸਾਰੇ ਦੁੱਖ ਸੁੱਖ ਦੇ ਸਾਥੀ ਨੇ ਔਰ ਇਹਨਾਂ ਦੀ ਸੇਵਾ ਮੇਰੀ ਜ਼ਿੰਦਗੀ ਦਾ ਉਦੇਸ਼ ਆ। ਜ਼ਿੰਦਗੀ ਦੇ ਅਖੀਰੀ ਸਾਹ ਤੱਕ ਗੁਰਦਾਸਪੁਰ ਦੇ ਲੋਕਾਂ ਦੀ ਸੇਵਾ ਲਈ ਸਾਫ਼ ਸੁਥਰੇ ਤਰੀਕੇ ਨਾਲ ਸਮਰਪਿਤ ਰਵਾਂਗਾ।